ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ, ਜਿਹੜਾ ਪੀੜਤ ਪਰਿਵਾਰ ਸੀ ਐੱਸ.ਐੱਚ.ਓ ਤੋਂ ਸਤਾਇਆ ਆ। ਜਿਹੜਾ ਪਰਿਵਾਰ ਦੀ 22 ਸਾਲ ਦੀ ਲੜਕੀ ਆ, ਉਹਨੂੰ ਬਾਰ-ਬਾਰ ਫੋਨ ਕਰਕੇ, ਵੀਡੀਓ ਕਾਲਾਂ ਕਰ ਕਰਕੇ ਉਹਨੂੰ ਸਤਾਇਆ ਸੀ। ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ। ਘਰ ਛੱਡ ਕੇ ਹੋਰ ਪਾਸੇ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇਟੀ ਵਿਦੇਸ਼ ਚਲੇ ਗਈ ਆ। ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ, ਉਹਨੂੰ ਕਹਿ ਕੇ ਘਰਦਿਆਂ ਨੇ, ਭੈਣ ਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ। ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ ਐੱਸ.ਐੱਚ.ਓ ਆ, ਉਹ ਕਾਲਾਂ ਕਰਨੋਂ ਨਹੀਂ ਹਟਿਆ। ਇਹ ਪਰਿਵਾਰ ਬੜਾ ਦੁਖੀ ਸੀ। ਇਹਨਾਂ ਜਦੋਂ ਕੰਟੈਕਟ ਕੀਤਾ, ਇਹ ਇੱਥੇ ਤੱਕ ਨੌਬਤ ਪਹੁੰਚੀ ਹੋਈ ਸੀ ਅਸੀਂ ਸੁਸਾਈਡ ਕਰ ਲੈਣਾ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੁਸਾਈਡ ਕਰਨ ਦੀ ਲੋੜ ਨਹੀਂ, ਲੋਕ ਇਨਸਾਫ ਮੰਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਆ, ਤੁਸੀਂ ਆਪਣੇ ਘਰ ਆਓ। ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਸੀਂ ਘਰ ਮਿਲਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਤੇ ਜਿਹੜਾ ਐੱਸ.ਐੱਚ.ਓ ਆ, ਜਿਹੜਾ ਇਹਨਾਂ ਨੂੰ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ, ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹੜਾ ਕਹਿ ਰਿਹਾ ਸੀ ਝੂਠੇ ਪਰਚੇ ਇਹਨਾਂ ਤੇ ਦਰਜ ਕਰਨੇ ਆ। ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਆ ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਦਾਂ ਦਾ ਐੱਸ.ਐੱਚ.ਓ ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲਾਂ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ। ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਇਹਨਾਂ ਨੂੰ ਬਖਸ਼ੇਗਾ ਨਹੀਂ।